ਦੀ ਤਰ੍ਹਾਂ ਇਸ ਸਾਲ ਵੀ 110ਵਾਂ ਸਾਲਾਨਾ ਛਿੰਝ ਮੇਲਾ ਪਿੰਡ ਰਾਂਗੜਾ ਵਿਖੇ ਇੰਨਾ ਸ਼ਾਨਦਾਰ ਹੋ ਰਿਹਾ ਹੈ, ਇਸ ਬਾਰੇ ਕੀ ਕਹਿਣਾ ਹੈ?
ਇਸ ਬਾਰੇ ਅਸੀਂ ਬਹੁਤ ਹੀ ਸਾਡੀ ਪੁਰਾਤਨ ਰੀਤ ਹੈ, ਜਿਸ ਦੇ ਵਿੱਚ ਸਾਡੇ ਬਜ਼ੁਰਗਾਂ ਤੋਂ ਹੀ ਸਾਡੀ ਰੀਤ ਚੱਲੀ ਆ ਰਹੀ ਹੈ, ਜੋ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ, ਧੂਮ-ਧਾਮ ਦੇ ਨਾਲ ਇਹ ਛਿੰਝ ਮੇਲਾ ਸਾਡਾ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਸਾਡੇ ਨਗਰ ਦਾ ਔਰ NRI ਵੀਰਾਂ ਦਾ, ਸਾਡੇ ਗੁਆਂਢੀ ਨਗਰਾਂ ਦਾ ਬੜਾ ਸਹਿਯੋਗ ਹੈ, ਜਿਹੜੇ ਬਹੁਤ ਵੱਡਾ ਸਹਿਯੋਗ ਦੇ ਕੇ ਸਾਡੇ ਨਾਲ ਸਾਥ ਦਿੰਦੇ ਨੇ। ਤੇ ਅੱਜ ਵੀ ਅਸੀਂ ਬਹੁਤ ਵੱਡੇ ਮੁਕਾਮ ਨੂੰ ਮੂਹਰੇ ਰੱਖ ਕੇ ਇਹ ਅੱਜ ਛਿੰਝ ਮੇਲਾ ਕਰਵਾ ਰਹੇ ਹਾਂ।
ਸਾਲਾਨਾ ਛਿੰਝ ਮੇਲਾ ਪਿੰਡ ਰਾਂਗੜਾ ਵਿਖੇ ਹੋ ਰਿਹਾ ਸੀ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਹੋਰ ਕਮੇਟੀ ਮੈਂਬਰਾਂ ਨਾਲ। ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਹੀ ਇੰਨਾ ਸ਼ਾਨਦਾਰ ਛਿੰਝ ਮੇਲਾ ਹੁੰਦਾ ਹੈ ਰਾਂਗੜਾ ਪਿੰਡ ਵਿੱਚ, ਕੀ ਕਹਿਣਾ ਹੈ ਜੀ ਇਸ ਬਾਰੇ?
ਹਰ ਸਾਲ ਸਾਡੇ ਪਿੰਡ ਵਿੱਚ ਇਹ ਬਹੁਤ ਜਿਹੜਾ ਪੁਰਾਤਨ ਸਾਡੇ ਨਗਰ ਦੀ ਰੀਤ ਹੈ ਔਰ ਪੁਰਾਤਨ ਜਿਹੜੇ ਵੱਡਿਆਂ ਵੱਲੋਂ ਇਹ ਚਲਾਈ ਗਈ ਰੀਤ, ਉਹਨੂੰ ਕਾਇਮ ਰੱਖਦਿਆਂ ਹੋਇਆਂ ਹੁਣ ਵੀ ਜਿਹੜੇ ਨੇ, ਜਿਹੜੇ ਸਾਡੇ ਪਿੰਡ ਦੇ ਵਸਨੀਕ ਨੇ, ਪਤਵੰਤੇ, ਉਹਨਾਂ ਦੇ ਨਾਲ ਰਲ ਕੇ ਔਰ ਜਿੰਨੇ ਵੀ ਇਲਾਕੇ ਨਿਵਾਸੀ ਨੇ ਔਰ ਨਗਰ ਦੀ ਪੰਚਾਇਤ ਔਰ ਪਤਵੰਤੇ ਸਾਰੇ ਰਲ ਕੇ ਅਸੀਂ ਇਹ ਜਿਹੜਾ ਜਿਵੇਂ ਪੁਰਾਤਨ ਵੱਡਿਆਂ ਦੀ ਰੀਤ ਹੈ, ਉਸੇ ਤਰ੍ਹਾਂ ਹੀ ਅਸੀਂ ਵੀ ਸਾਰੇ ਰਲ ਮਿਲ ਕੇ ਇਸ ਜਿਹੜਾ ਹੈ ਉਹ ਛਿੰਝ ਮੇਲੇ ਨੂੰ ਉਸੇ ਪੁਰਾਤਨ ਰੀਤ ਨੂੰ ਕਾਇਮ ਰੱਖਦਿਆਂ ਹੋਇਆਂ ਇਹ ਛਿੰਝ ਮੇਲਾ ਜਿਹੜਾ ਇਸ ਸਾਲ ਵੀ ਕਰਵਾਇਆ ਜਾ ਰਿਹਾ। ਔਰ ਇਸ ਛਿੰਝ ਮੇਲੇ ਦੇ ਵਿੱਚ ਇਲਾਕੇ ਭਰ ਦੀ ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਹੈ ਔਰ ਬੜਾ ਦਿਲਾਂ ਦੇ ਵਿੱਚ ਚਾਅ ਹੈ, ਖੁਸ਼ੀ ਹੈ, ਕਿਉਂਕਿ ਇਹ ਛਿੰਝ ਮੇਲਾ ਜਿਹੜਾ ਹੈ ਉਹ ਉਹਦੇ ਨਾਲ ਜਿਹੜੇ ਜਿੱਥੇ ਉੱਥੇ ਨੌਜਵਾਨਾਂ ਦੇ ਸਰੀਰ ਤਕੜੇ ਹੁੰਦੇ ਆ ਔਰ ਇਲਾਕੇ ਨੂੰ ਇੱਕ ਨਵੀਂ ਸੇਧ ਵੀ ਮਿਲਦੀ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਜਿਹੜੇ ਪਹਿਲਵਾਨ ਨੇ ਉਹ ਤਪੱਸਿਆ ਕਰਕੇ, ਇੱਕ ਇਹ ਤਪੱਸਿਆ ਹੀ ਹੈ ਜਿਹੜੀ ਤਪੱਸਿਆ ਕਰਕੇ ਉਹ ਇਸ ਅਖਾੜੇ ਦੇ ਵਿੱਚ ਆਣ ਕੇ ਉਹ ਆਪਣਾ ਜੌਹਰ ਦਿਖਾਉਂਦੇ ਆ ਤੇ ਲੋਕਾਂ ਨੂੰ ਇਹ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਜਿਹੜਾ ਹੈ, ਜਿਵੇਂ ਨੌਜਵਾਨੀ ਜਿਹੜੀ ਹੈ ਉਹ ਨਸ਼ਿਆਂ ਵੱਲ ਨੂੰ ਜਾ ਰਹੀ ਹੈ ਜਾਂ ਹੋਰ ਆਪਾਂ ਦੇਖਦੇ ਹਾਂ ਇੰਟਰਨੈਟ ਦਾ ਜਿਹੜਾ ਜ਼ਮਾਨਾ ਹੈ, ਉਹਦੇ ਵਿੱਚ ਲੋਕ ਜਿਹੜੇ ਨੇ ਉਹ ਖਚਤ ਹੁੰਦੇ ਜਾ ਰਹੇ ਨੇ। ਸਾਨੂੰ ਜਿਹੜਾ ਗਰਾਊਂਡਾਂ ਦੇ ਵਿੱਚ ਆਉਣ ਦਾ ਚਾਅ, ਇਹਨਾਂ ਕੁਸ਼ਤੀ ਖੇਡ ਮੇਲਿਆਂ ਦੇ ਵਿੱਚ ਆਉਣ ਦੇ ਨਾਲ ਉਹ ਗਰਾਊਂਡਾਂ ਦੇ ਵਿੱਚ ਆਉਣ ਦਾ ਜਿਹੜਾ ਚਾਅ ਬੱਚਿਆਂ ਦੇ ਵਿੱਚ ਪੈਦਾ ਹੋਵੇ ਔਰ ਨਿਆਣੇ ਜਿਹੜੇ ਨਵੀਂ ਪਨੀਰੀ ਹੈ, ਉਹ ਇਹਨਾਂ ਗਰਾਊਂਡਾਂ ਦੇ ਵਿੱਚ ਪਹੁੰਚ ਕੇ ਫਿਰ ਆਪਣੇ ਆਪ ਨੂੰ ਆਪਣੀ ਤੰਦਰੁਸਤੀ ਔਰ ਕਸਰਤ ਦੇ ਨਾਲ ਇਸ ਖੇਡ ਮੇਲਿਆਂ ਦੇ ਵਿੱਚ ਆਣ ਕੇ ਤੇ ਨਵੀਂ ਜੀਵਨ ਸੇਧ ਜਿਹੜੀ ਹੈ ਪ੍ਰਾਪਤ ਕਰਨ।
ਵੈਸੇ ਗੱਲ ਕਰੀਏ ਤਾਂ ਸਪਾਂਸਰਸ਼ਿਪ ਬਹੁਤ ਆਪਣੇ ਹੈਗੇ ਆ ਬਾਹਰਲੇ NRI ਵੀਰਾਂ ਦਾ ਸਹਿਯੋਗ ਹੈ, ਇਹਨਾਂ ਵਿੱਚ ਕਿਹੜੇ ਕਿਹੜੇ ਮੇਨ ਬੰਦੇ?
ਬਿਲਕੁਲ, ਜਿੱਥੇ ਜਿੱਥੇ ਹੁਣ ਇਸ ਨਗਰ, ਕਿਉਂਕਿ ਆਪਾਂ ਜਾਣਦੇ ਹੀ ਹਾਂ, ਬੇਸ਼ੱਕ ਇਹ ਜਿਹੜੇ ਵੱਡੇ ਖੇਡ ਮੇਲੇ ਹੁੰਦੇ ਨੇ, ਇਹਨਾਂ ਦੇ ਵਿੱਚ ਜਿੱਥੇ ਨਗਰ ਸਾਰਾ ਰਲ ਕੇ ਸਹਿਯੋਗ ਦਿੰਦਾ ਹੈ, ਉੱਥੇ NRI ਵੀਰ ਇਲਾਕੇ ਤੋਂ, ਚਾਹੇ ਉਹ ਨਗਰ ਦੇ ਹੋਣ, ਚਾਹੇ ਨਗਰ ਤੋਂ ਬਾਹਰਲੇ, ਸਾਰੇ NRI ਵੀਰ ਵੀ ਵੱਡਾ ਯੋਗਦਾਨ ਪਾਉਂਦੇ ਨੇ ਔਰ ਵੱਡੇ NRI ਵੀਰਾਂ ਦੇ ਯੋਗਦਾਨ ਤੋਂ ਬਿਨਾਂ ਇਹ ਖੇਡ ਮੇਲੇ ਹੋਣੇ ਵੀ ਅਸੰਭਵ ਨੇ, ਕਿਉਂਕਿ ਵੱਡੇ ਮਾਇਆ ਦੇ ਗੱਫੇ ਚਾਹੀਦੇ ਨੇ ਇਹਨੇ ਮੇਲਿਆਂ ਨੂੰ ਜਿਹੜਾ ਉਹ ਅਰੇਂਜ ਕਰਨ ਵਾਸਤੇ, ਤੇ ਸਾਰੇ NRI ਵੀਰਾਂ ਦੇ ਸਹਿਯੋਗ ਤੋਂ ਬਿਨਾਂ ਇਹ ਜਿਹੜੇ ਨਹੀਂ ਹੋ ਸਕਦੇ, ਤੇ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਔਰ ਸਾਡੇ ਇਹਨਾਂ ਖੇਡ ਮੇਲਿਆਂ ਦੇ ਵਿੱਚ ਵੱਡੇ ਯੋਗਦਾਨ ਪਾਉਂਦੇ ਨੇ ਬਲਵੰਤ ਸਿੰਘ ਜੀ UK, Harvinder Singh ji, ਔਰ ਇਸੇ ਤਰ੍ਹਾਂ ਵੱਡੇ ਵੱਡੇ ਜਿਹੜੇ ਸੰਤੋਖ ਸਿੰਘ ਜੀ, ਸਵਰਨ ਸਿੰਘ ਜੀ, ਲੰਬੜਦਾਰ ਪਰਿਵਾਰ, ਇਸ ਤਰ੍ਹਾਂ ਸਾਰੇ ਜਿਹੜੇ ਨੇ ਉਹ NRI ਵੀਰ ਵੱਡੇ ਯੋਗਦਾਨ ਪਾ ਕੇ ਇਸ ਖੇਡ ਮੇਲੇ ਵਿੱਚ ਆਪਣਾ ਜਿਹੜਾ ਉਹ ਸਹਿਯੋਗ ਦਿੰਦੇ ਨੇ।
ਲੰਬੜਦਾਰ ਪਰਿਵਾਰ।
ਦੇਖੋ ਜੀ, ਹਰ ਬੱਚਾ ਜਦੋਂ ਇਸ ਖੇਡ ਮੇਲੇ ਵਿੱਚ ਆਏਗਾ, ਜਦੋਂ ਉਹ ਪਹਿਲਵਾਨਾਂ ਨੂੰ ਦੇਖੇਗਾ ਕਿ ਕਿਵੇਂ ਉਹਨਾਂ ਨੇ ਆਪਣੀ ਤਪੱਸਿਆ ਕਰਕੇ, ਮਿਹਨਤਾਂ ਕਰਕੇ, ਕਸਰਤਾਂ ਕਰਕੇ ਇਸ ਮੁਕਾਮ ਤੇ ਪਹੁੰਚੇ ਨੇ, ਤੇ ਉਹਨਾਂ ਦੇ ਮਨ ਦੇ ਵਿੱਚ ਵੀ ਖੇਡ ਦੇ ਨਾਲ ਰੁਚੀ ਵਧੇਗੀ ਤੇ ਉਹ ਵੀ ਜਿਹੜੇ ਆ, ਜਿਹੜੇ ਲੋਕ, ਕਿਉਂਕਿ ਅਸੀਂ ਐਸੇ ਵੀ ਦੇਖੇ ਨੇ ਜਿਹੜੇ ਨਸ਼ਿਆਂ ਨੂੰ ਤਿਆਗ ਕੇ ਫਿਰ ਉਹ ਖੇਡ ਵੱਲ, ਖੇਡ ਪ੍ਰੇਮੀ ਬਣਦੇ ਨੇ। ਔਰ ਇਹਨਾਂ ਖੇਡ ਮੇਲਿਆਂ ਦਾ ਇਹੋ ਹੀ ਮੰਤਵ ਹੁੰਦਾ ਹੈ ਕਿ ਇਹਨਾਂ ਨੂੰ ਦੇਖ ਕੇ ਨਵੇਂ ਬੱਚਿਆਂ ਦੇ ਵਿੱਚ ਜੋਸ਼ ਪੈਦਾ ਹੋਵੇ, ਉਹਨਾਂ ਦੇ ਵਿੱਚ ਵੀ ਆਪਣੇ ਸਰੀਰ ਨੂੰ ਸਾਂਭਣ ਦੀ ਜਿਹੜੀ ਹੈ ਉਹ ਤਾਕਤ ਆਵੇ, ਉਹ ਸਮਰੱਥਾ ਆਵੇ ਤੇ ਉਹ ਆਪਣੇ ਆਪ ਨੂੰ ਸੋਚਣ।
ਤੇ ਨਾਲ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੂਰਪੁਰ ਚੱਠੇ ਦੀ ਟੀਮ ਜਿਹੜੀ ਖੇਡੇਗੀ। ਇੱਧਰ ਸਾਡਾ ਪਿਆਰ ਇਹਨਾਂ ਭਰਾਵਾਂ ਦੇ ਨਾਲ ਵਿਸ਼ੇਸ਼ ਤੌਰ ਤੇ ਆਏ ਇਸ ਖੇਡ ਮੇਲੇ ਨੂੰ ਕਵਰ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਸਾਡੇ ਇਹਨਾਂ ਸਾਰੇ ਭਰਾਵਾਂ ਦਾ, ਸਾਡੇ ਆਏ ਇਸ ਖੇਡ ਮੇਲੇ ਨੂੰ ਕਵਰ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ।
ਪਲਿਆ ਪੀਰਾ, ਤੁਹਾਨੂੰ ਰੱਬ ਤੌਫੀਕਾਂ ਦਿੱਤੀਆਂ। ਰਾਣੇ ਦਾ ਬਾਬਾ, ਜਿੱਥੇ ਮੱਲੀ ਖਾੜਾ ਤੇਰੇ ਨਾਂ ਦਾ ਲਾਇਆ। ਪੀਰਾ ਢੋ ਕੇ ਬੇੜੇ ਬੰਨੇ ਲਾਈਂ, ਅਲਹਮਦੁਲਿੱਲਾਹ ਰੱਬਿਲ ਆਲਮੀਨ। ਤਦਾ, ਤਦਾ। ਪੀਰਾ ਤੈਨੂੰ ਸਹਿੰਦੇ ਸਹਿਮਣ ਹਾਰੇ, ਪੀਰਾ ਫੰਦ ਪਏ ਬੰਜਾਰੇ। ਪੀਰਾ ਤੈਨੂੰ ਜਲਵਾ ਸਹਿੰਦੀਆਂ ਮੱਛੀਆਂ, ਪੀਰਾ ਸਮਾਨੀ ਸਹਿੰਦੇ ਤਾਰੇ। ਤਦਾ, ਤਦਾ। ਪੀਰਾ ਤੈਨੂੰ ਸਹਿੰਦੀਆਂ ਮਾਈਆਂ ਭੋਲੀਆਂ ਤੇ ਮਿੱਦਤਾਂ ਤੇ ਪੁੱਤਾਂ ਦੀਆਂ ਜੋੜੀਆਂ। ਕਰੀਂ ਸੇਵਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ। ਤਦਾ, ਤਦਾ। ਪੀਰ ਹਾਜ਼ਰ ਹੋ ਕੇ ਪਾਸ ਖੜੋ ਕੇ।
ਗੋਪੀ, 500 ਰੁਪਏ ਦਾ ਮਾਣ ਦੇਣਾ ਤੈਨੂੰ। ਲਾ ਪਾ। ਆ ਤਾੜੀਆਂ, ਤਾੜੀਆਂ, ਤਾੜੀਆਂ। ਵਾਹ ਵੇ ਗੱਭਰੂਆ, ਸਿਰਾ ਵੇ ਗੱਭਰੂਆ। ਆ ਬੱਲੇ ਬੱਲੇ ਕਰਵਾਉਂਦਾ ਬਿੱਟੂ ਦੁਗਾਲ ਵਾਂਗੂ ਹੱਥ ਛੱਡ ਛੱਡ ਕੇ ਕੈਂਚੀਆਂ ਲਾਉਂਦਾ ਹੈ। ਆਹ ਬੱਲੇ ਬੱਲੇ ਕਰਵਾਉਂਦਾ ਮੇਰੇ ਮਿੱਤਰੋ, ਅਨੇਕਾਂ ਕੱਪਾਂ ਦਾ ਬੈਸਟ ਹੈ। ਇਹਦੇ ਤਿੰਨ ਜੱਫੇ ਇੱਥੇ ਆਹ ਮੁੰਡਾ ਬੱਲੇ ਬੱਲੇ ਕਰਵਾਉਂਦਾ ਮੇਰੇ ਮਿੱਤਰੋ। ਲਓ ਰੇਡ ਪਾਉਣ ਦੇ ਲਈ ਸਾਹਮਣੇ ਇਸ ਵੇਲੇ ਮਸਟੈਂਗ, ਤਾਂ ਦੂਜੇ ਪਾਸੇ ਨੂਰਪੁਰ ਝੱਠੇ ਵਾਲਾ। ਆਹ ਮੁੰਡਾ ਕਹਿੰਦੇ ਜ਼ੋਰ ਲਾ ਰਿਹਾ ਸਾਹਮਣੇ ਵਾਲੇ ਲਾਗੇ ਡਿਗਰੀ ਦੇ ਦਰਮਿਆਨ ਬੀਰੂ ਕੋਚ ਨੇ ਇਸ਼ਾਰਾ ਕੀਤਾ ਕਿ ਪੁਆਇੰਟ ਇਸ ਵੇਲੇ ਬਾਬਾ ਘੋੜੇ ਵਾਲਾ ਸਪੋਰਟਸ ਕਲੱਬ ਹੋਣਗੀਆਂ। ਦੀਪਾ ਯੂਕੇ, ਮੱਗਾ ਬਾਸੀ USA, ਮਾਨ ਸਾਡੀ ਖੇਡ ਕਲੱਬ ਦਾ। ਪਰ ਵੇਖਾਂਗੇ, ਆਹ ਕਬੱਡੀ, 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 ਆਹ ਬੱਲੇ। ਤੇ ਪਹਿਲਾ ਇਨਾਮ ਸਾਡੇ ਕਹਿੰਦੇ ਵਾਲਾ ਜੱਫਾ, ਆਓ ਪੈਂਦੀ ਹੋਈ ਰੇਡ ਤੇ ਫਿਰ ਮਸਟੈਂਗ।
ਕਮੈਂਟੇਟਰ ਸਾਹਿਬ, ਮਾਈਕ ਦਿਓ ਜਰਾ, ਮਾਈਕ ਦੇ ਦਿਓ।
ਜਾਫੀ ਮਸਟੈਂਗ ਬੈਸਟ ਰੇਡਰ ਜੀ। ਆਓ ਪਹਿਲਵਾਨ ਜੀ।
ਇੱਕ ਵਾਰ ਮੇਰੇ ਭਰਾ ਲਈ ਵੀ ਤਾੜੀਆਂ ਮਾਰ ਦਿਓ, ਸਵੇਰ ਤੋਂ ਭਰਵੀਂ ਹਾਜ਼ਰੀ ਭਰੀ ਹੈ। ਮੀਕਾ ਉਸਤਾਦ ਜੀ, ਕਰੀਏ ਮੁੰਡੇ ਦਾ ਸਨਮਾਨ, ਮੀਕਾ ਕੋਚ ਸਾਹਿਬ। ਜਸਪਾਲ ਸਿੰਘ ਜੀ, ਗੁਰਦੀਪ ਸਿੰਘ ਜੀ, ਸਰਦਾਰ ਕਰਨੈਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਮੋਹਨ ਸਿੰਘ ਜੀ ਹੁਣਾਂ ਦਾ ਤੇ ਸਰਦਾਰ ਮਨੋਹਰ ਸਿੰਘ ਜੀ ਸਾਡੇ ਸਰਪੰਚ ਸਾਹਿਬ, ਨਾਲ ਕਹਿੰਦੇ ਹਰਬੰਸ ਸਿੰਘ ਜੀ, ਯੁੱਧਵੀਰ ਸਿੰਘ ਜੀ ਹੁਣਾਂ ਦਾ, ਤੀਰਥ ਸਿੰਘ ਜੀ ਪ੍ਰਧਾਨ ਸਾਹਿਬ ਹੁਣਾਂ ਦਾ। ਦਾ ਤੋਂ ਆਉਣਾ ਸੌਖਾ ਬਸ਼ੀਰ ਭਾਜੀ, ਰਾਂਝੇ ਭਰਾ ਤੇ ਸਿਪਾਹੀਏ ਵੀਰ, ਜਦੋਂ ਆਪਾਂ ਯੂਪੀ ਤੋਂ ਚੱਲ ਕੇ ਹਿੰਦੁਸਤਾਨ ਚ ਆਉਣਾ ਬੜਾ ਔਖਾ ਹੈ। ਬਹੁਤ ਧੰਨਵਾਦ ਹੈ ਲੱਡੂ ਬਾਈ, ਦਿਓ ਜਾਣਕਾਰੀ, ਪਹਿਲਾ ਰੈਫਰੀ ਕਿਹੜਾ ਹੋਵੇਗਾ, ਆਪਾਂ ਉਹਨਾਂ ਨੂੰ ਬੁਲਾ ਦਈਏ ਤੇ ਅੱਜ ਦੀ ਕੁਸ਼ਤੀਆਂ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਧੰਨਵਾਦ ਕੀਤਾ ਜਾ ਰਿਹਾ ਗੁਰਪ੍ਰੀਤ ਸਿੰਘ ਜੀ ਲੰਬੜ।
ਵਾਲ ਤੋਂ ਪਹੁੰਚੇ ਨੇ, ਉਹਨਾਂ ਦੇ ਸਰਦਾਰ ਗਿਆਨ
ਤੇ ਸ਼ੁਰੂਆਤ 110 ਸਾਲ ਹੋ ਗਏ ਇਸ ਨਗਰ ਦੇ ਵਿੱਚ ਛਿੰਝ ਮੇਲਾ ਚੱਲਦੇ ਆ ਤੇ ਨਗਰ ਦੀਆਂ ਸ਼ਖਸੀਅਤਾਂ ਦੇ ਵੱਲੋਂ, ਤੀਰਥ ਸਿੰਘ ਜੀ ਪ੍ਰਧਾਨ ਸਾਹਿਬ, ਮੈਨੂੰ ਦੱਸਿਓ ਕਿਹੜੀ ਸ਼ਖਸੀਅਤ ਦੇ ਵੱਲੋਂ ਜਿਹੜੇ ਇਹ ਅੱਜ ਦੀ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ? ਸਾਡੇ ਸਰਪੰਚ ਸਾਹਿਬ ਹੋਣਾਂ ਦੇ ਵੱਲੋਂ ਰਿਬਨ ਰਸਮ ਹੋ ਰਿਹਾ ਹੈ। ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ, ਜੀ ਆਇਆਂ ਨੂੰ ਆਖਾਂਗੇ ਔਰ ਬਹੁਤ ਵੱਡਾ ਸਤਿਕਾਰ ਮਨੋਹਰ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਦੇ ਤਾੜੀ ਮਾਰ ਦਿਓ ਜ਼ੋਰਦਾਰ। ਪੰਜਾਬ ਦੀ ਦਾ ਗੈਰਤਮੰਦ ਪੰਜਾਬ ਦੀ ਭਾਲ ਕਰ ਲਓ, ਖਰੇ ਉਤਰੇਸਾਂ, ਖਰੇ ਉਤਰਾਂਗੇ। ਜੀ ਰਾਮੇਵਾਲ ਜਿੰਨੇ ਵੀ ਉਸਤਾਦ ਪੁੱਜੇ ਹੋਏ ਆ, ਸੁੱਚਾ ਪਹਿਲਵਾਨ ਜੀ ਪਿੱਦੀ ਵਾਲੇ ਪੁੱਜੇ ਹੋਏ ਆ, ਸੁੱਚਾ ਉੱਚੇ ਪਿੰਡ ਵਾਲਾ ਪੁੱਜਿਆ ਹੋਇਆ।
ਕਰਵਾਇਆ ਜਾ ਰਿਹਾ ਹੈ, ਜਿੱਥੇ ਨਗਰ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਇਹ ਸਾਰੇ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉੱਥੇ ਇਲਾਕੇ ਭਰ ਦੀਆਂ ਸਾਰੀਆਂ ਸੰਗਤਾਂ ਜਿਹੜੀਆਂ, ਉਹਨਾਂ ਨੇ ਵੀ ਵੱਡੇ ਸਹਿਯੋਗ ਦਿੱਤੇ ਨੇ। ਇਸ ਖੇਡ ਮੇਲੇ ਦੇ ਵਿੱਚ ਪਹੁੰਚੇ ਨੇ ਸਰਦਾਰ ਹਰੀ ਸਿੰਘ ਨੂਰਪੁਰ ਕੈਨੇਡਾ ਵਾਲੇ, ਸਰਦਾਰ ਦੀਦਾਰ ਸਿੰਘ ਜੀ ਦਰਗਾਬਾਦ ਵਾਲੇ, ਸਰਦਾਰ ਗਿਆਨ ਸਿੰਘ ਜੀ ਦਰਗਾਬਾਦ ਵਾਲੇ, ਪਟਿਆਲੇ ਵਾਲਾ ਪਰਿਵਾਰ ਔਰ ਸਾਰੇ ਜਿਹੜੇ ਇਲਾਕੇ ਭਰ ਦੀਆਂ ਜਿਹੜੀਆਂ ਨੇ ਸੰਗਤਾਂ ਲਾਗੇ ਲਾਗੇ ਦੇ ਪਿੰਡਾਂ ਦੇ, ਤਾਂ ਹੀ ਇਹ ਜਿਹੜੇ ਖੇਡ ਮੇਲੇ ਕਰਵਾਏ ਜਾ ਰਹੇ ਨੇ। ਔਰ ਵੱਡੇ ਵੱਡੇ ਯੋਗਦਾਨ ਨੇ ਸਰਦਾਰ ਹਰਭਜਨ ਸਿੰਘ ਸਨ ਆਫ ਫਕੀਰ ਸਿੰਘ 1100 ਰੁਪਏ, ਸਰਦਾਰ 20,200 ਰੁਪਏ ਉਹਨਾਂ ਵੱਲੋਂ ਔਰ
ਵੀ ਮਾਰ ਜਾਂਦੀ ਹੈ, ਧੱਕੇ ਧੌਲੇ ਬੱਸਾਂ ਦੇ ਪੜ੍ਹਾਕੂਆਂ ਨੂੰ ਪਿੱਛੋਂ ਬੇਰੁਜ਼ਗਾਰੀ ਮਾਰ ਜਾਂਦੀ ਹੈ। ਬੇਮੌਸਮੀ ਬਰਸਾਤ ਬੰਬੇ ਦੀ, ਜੂਏ ਵਿੱਚ ਜਿੱਤ ਹੋਵੇ ਭਾਵੇਂ ਲੱਖਾਂ ਦੀ, ਕਰਮ ਦੀ ਨਾ ਆਸ਼ਕਾਂ ਨੂੰ ਆਸ਼ਕੀ ਦੇ ਵਿੱਚ। ਧੰਨਵਾਦ ਹੈ ਸਤਿਕਾਰਯੋਗ ਸ਼ਖਸਾਂ ਦਾ, ਮੱਲਾਂ ਦਾ, ਆਹ ਸਾਡੇ ਪ੍ਰਬੰਧਕਾਂ ਦਾ, ਇਹਨਾਂ ਦੇ ਵੀਰਾਂ ਦਾ, ਜਿਨ੍ਹਾਂ ਦਾ ਕਿਤੇ ਇੰਗਲੈਂਡ ਬਹੁਤ ਵੱਡਾ ਯੋਗਦਾਨ ਇਸ ਨਗਰ ਲਈ, ਬਹੁਤ ਵੱਡਾ ਧੰਨਵਾਦ। ਆਓ ਅਗਲੀ ਕੁਸ਼ਤੀ ਜੱਸੀ ਡਾਕਟਰ ਬੀ ਆਰ ਅੰਬੇਦਕਰ ਵੰਸ਼ ਪਹਿਲ।
ਜਿਹੜਾ ਹੈ, ਉਹ ਇਸ ਛਿੰਝ ਮੇਲੇ ਗੁਰਦੀਪ ਸਿੰਘ 1100 ਰੁਪਏ। ਇਸ ਛਿੰਝ ਮੇਲੇ ਦੀਆਂ ਸਾਰੇ ਪਹਿਲਵਾਨਾਂ ਦੇ ਭਰ ਦੇ ਵਿੱਚ ਵੀ ਇਸ ਤਰੀਕ ਤੱਕ ਦੇ ਸਹਿਯੋਗ ਦੇ ਨਾਲ ਕੀਤਾ ਕਰਵਾਇਆ ਜਾ ਰਿਹਾ ਹੈ। ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਹੈ।
ਆਓ ਜੀ ਅਗਲੀ ਕੁਸ਼ਤੀ ਜੱਸੀ ਡਾਕਟਰ ਬੀ ਆਰ ਅੰਬੇਦਕਰ ਵੰਸ਼ ਨਵਾਂ ਪਿੰਡ ਕਾਲੀਆਂ। ਮੇਰੇ ਤੋਂ ਪਹਿਲਾਂ ਪ੍ਰਭ ਚਾਚੋਵਾਲ, ਜਿਸ ਭਰਾ ਨੇ ਵੱਡੀ ਜ਼ਿੰਮੇਵਾਰੀ ਨਿਭਾਈ ਹੈ ਤੇ ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ, ਜਿਹਦੇ ਵਿੱਚ 110 ਸਾਲ ਹੋ ਗਏ ਸਾਲਾਨਾ ਛਿੰਝ ਮੇਲਾ ਚੱਲਦਾ ਹੈ, ਜਿੱਥੇ ਇਸ
ਸਾਡੇ ਮੁਲਾਜ਼ਮ ਵੀਰ ਵੀ ਪਹੁੰਚੇ ਨੇ, ਸੋ ਧੰਨਵਾਦ ਕਰਦੇ ਹਾਂ ਸਾਡੇ
ਜੀ ਉੱਚਾ ਪਿੰਡ ਆ, ਤਿਆਰ ਬਰ ਤਿਆਰ ਹੋ ਮਿਹਰਬਾਨੀ ਕਰਕੇ। ਉਸ ਤੋਂ ਬਾਅਦ ਕਰਨ ਰੁੜਕਾ ਤੇ ਲਵਪ੍ਰੀਤ ਪਹਿਲਵਾਨ ਜੀ ਸ਼ੇਰੋਂ, ਇਹ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਰਹਿਣ ਮਿਹਰਬਾਨੀ ਕਰਕੇ, ਸ਼ਾਬਾਸ਼। ਵੀ ਸਾਈਕਲ ਇੱਕ ਦੋ ਜਿਹੜੇ ਭਰਾ ਚੱਕਣ ਦੀ ਤਿਆਰੀ ਦੇ ਵਿੱਚ, ਉਹ ਗੁਰੂ ਨੂੰ ਜਿਹੜੇ ਪ੍ਰਬੰਧਕਾਂ ਨੇ ਚੇਤੇ ਕਰ ਲਿਆ ਵੀ ਆਹ ਬੰਦੇ ਉਹ ਨੇ, ਇਸ ਕਰਕੇ ਬੇਨਤੀ ਵੀ ਆਪਣੇ ਆਪਣੇ ਸਾਧਨਾਂ ਦਾ ਖਿਆਲ ਰੱਖਿਓ ਮੇਰੇ ਵੀਰ। ਹਾਂਜੀ।
ਕਰਾ ਦੇ ਯਾਰ, ਇੱਕ ਦੀ ਕਰਾ ਦੇ, ਉੱਦਾਂ ਦੋ ਹੀ ਤੇਲ। ਸਰਦਾਰ ਨੂੰ ਬੇਨਤੀ ਹੈ ਵੀ ਆਪਣਾ ਸਤਿਕਾਰ ਪ੍ਰਾਪਤ ਕਰਨ ਜੀ। ਸਰਦਾਰ ਨਿਰੰਜਨ ਸਿੰਘ ਸਨ ਆਫ ਕੇਹਰ ਸਿੰਘ, ਉਹ ਵੀ ਆਪਣਾ ਸਤਿਕਾਰ ਪ੍ਰਾਪਤ ਕਰਨ। ਔਰ ਸਰਦਾਰ ਤਰਲੋਚਨ ਸਿੰਘ ਨੂਰਪੁਰ ਵਾਲੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਸਤਿਕਾਰ ਪ੍ਰਾਪਤ ਕਰਨ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਢਾਡੀਆਂ ਦੇ ਸਰਤਾਜ ਸਰਦਾਰ ਬਲਵੀਰ ਸਿੰਘ ਜੀ ਬਿੱਟੂ, ਸਾਡੇ ਨਗਰ, ਅਸੀਂ ਕਹਿੰਦੇ ਵੀ ਸਾਡੇ ਤਿੰਨਾਂ ਨਗਰਾਂ ਦਾ ਸਾਂਝਾ ਹੀ ਹੈ, ਕਿਉਂਕਿ ਇਹ ਸਾਡੇ ਭਰਾਵਾਂ ਦੇ ਨਾਲ, ਸਰਦਾਰ ਦੇ ਨਾਲ ਇਹਨਾਂ ਦੀਆਂ ਬੜੀਆਂ ਕੈਸਟਾਂ ਆਪ ਜੀ ਨੇ ਸੁਣੀਆਂ। ਜਨ ਸਿੰਘ ਹੋਣਾਂ ਨੂੰ ਬੇਨਤੀ ਹੈ ਕਿ ਆਪਣਾ ਮਾਨ ਸਨਮਾਨ ਕੀਤਾ ਜਾ, ਲੈ ਲਓ ਜੀ।
ਜੀ।
ਸਰਦਾਰ ਬਲਵੀਰ ਸਿੰਘ ਜੀ ਬਿੱਟੂ।
ਅਰਬਾਜ਼ ਪਹਿਲਵਾਨ ਜੀ ਪੱਟੀ ਹੈ, ਪਿੱਛੋਂ ਹੈ ਕਿਤੇ ਅਰਬਾਜ਼ ਪੱਟੀ।
ਕਿ ਨੁਮਾਇੰਦਗੀ ਕਰਦਾ ਹੈ, ਉਸ ਦੇ ਨਾਲ ਨਗਰਾਂ ਦਾ ਜਿਹੜਾ ਨਾਮ ਉੱਚਾ ਹੁੰਦਾ ਹੈ। ਮੈਂ ਉਹਨਾਂ ਨੂੰ ਜੀ ਆਇਆਂ ਕਹਾਂਗਾ। ਬਲਬੀਰ ਸਿੰਘ ਬੜਾ ਲੰਬਾ ਸਮਾਂ ਉਹਨਾਂ ਨੇ ਸਾਥ ਨਿਭਾਇਆ ਔਰ ਉਹਨਾਂ ਦੇ ਨਾਮ ਦੇ ਨਾਲ ਉਹਨਾਂ ਵੱਲੋਂ 500 ਰੁਪਇਆ ਇਸ ਛਿੰਝ ਮੇਲੇ ਵਾਸਤੇ ਦਿੱਤਾ ਗਿਆ। ਔਰ ਦਰਗਾਬਾਦ ਤੇ ਬਿੱਲਾ ਨਵਾਬ ਛਿੰਝ ਕਮੇਟੀ ਵੱਲੋਂ 2100 ਰੁਪਇਆ ਜਿਹੜਾ ਹੈ ਉਹ ਸਤਿਕਾਰ ਭੇਜਿਆ ਗਿਆ ਬਲਬੀਰ ਸਿੰਘ ਬਿੱਟੂ ਜੀ ਦੇ ਰਾਹੀਂ। ਦਰਗਾਬਾਦ ਤੇ ਬਿੱਲਾ ਨਵਾਬ ਛਿੰਝ ਕਮੇਟੀ ਵੱਲੋਂ ਰਾਂਗੜਾ ਛਿੰਝ ਕਮੇਟੀ ਨੂੰ 2100 ਰੁਪਇਆ ਸਤਿਕਾਰ ਭੇਜਿਆ ਗਿਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਮੈਂ ਬੇਨਤੀ ਕਰਾਂਗਾ ਜਿਨ੍ਹਾਂ ਦੇ ਸਤਿਕਾਰ ਕੀਤੇ ਜਾਣੇ ਨੇ, ਔਰ ਸਰਦਾਰ ਜਸਵੰਤ, ਸਰਦਾਰ ਤਰਲੋਚਨ, ਸਰਦਾਰ ਗੁਰਜੀਤ।
ਦੇਖੋ, ਸਾਡੇ ਪਿੰਡ ਹਰ ਸਾਲ ਛਿੰਝ ਪੈਂਦੀ ਆ ਤੇ ਪ੍ਰਬੰਧਕ ਇੱਕ ਮਹੀਨਾ ਪਹਿਲਾਂ ਇੰਤਜ਼ਾਮ ਕਰਨ ਲੱਗ ਪੈਂਦੇ ਆ ਤੇ ਉਸ ਕਰਕੇ ਸਾਰਾ ਹੀ ਇੰਤਜ਼ਾਮ ਕਰਦੇ ਆ। ਪਹਿਲੋਂ ਚਾਹ, ਰੋਟੀ, ਕੌਫੀ ਤੇ ਹਰ ਇੱਕ ਤਰ੍ਹਾਂ ਦੀ ਤੇ ਵੱਧ ਚੜ੍ਹ ਕੇ ਮੰਗਾਉਂਦੇ ਆ ਭਲਵਾਨਾਂ ਨੂੰ। ਤਕੜੇ ਤਕੜੇ ਭਲਵਾਨਾਂ ਨੂੰ ਮੰਗਾ ਕੇ ਉਹਨਾਂ ਦੇ ਤਕੜੇ ਤਕੜੇ ਪ੍ਰਾਈਜ਼ ਦਿੰਦੇ ਆ। ਹੁਣ ਜਿਹੜਾ ਭਲਵਾਨ ਘੁਲਿਆ ਵਾ, ਘੁਲਦਾ ਆ ਪਟਕੇ ਦੀ ਕੁਸ਼ਤੀ ਦੇ, ਉਹਨੂੰ ਮੋਟਰਸਾਈਕਲ ਦੇਣਾ, ਦੂਜਿਆਂ ਨੂੰ 31-40 ਹਜ਼ਾਰ ਦੇਣਾ, 40-40 ਹਜ਼ਾਰ। ਉਦੋਂ ਬਾਕੀ ਜਿਹੜੇ ਭਲਵਾਨ ਆ ਉਹਨਾਂ ਨੂੰ ਜਿੰਨਾ ਸ਼ਰਧਾ ਉਹ ਪਾਉਂਦੇ ਆ, ਠੀਕ ਆ। ਤੇ ਸਾਡੇ ਸੁੱਖ ਸ਼ਾਂਤੀ ਨਾਲ ਹਰ ਸਾਲ ਨਿਭਦਾ, ਕੋਈ ਲੜਾਈ ਝਗੜਾ ਨਹੀਂ। ਤੇ ਪ੍ਰਬੰਧਕ ਸਾਡੇ ਚੰਗੇ ਆ, ਹਰ ਇੱਕ ਚੀਜ਼ ਦਾ ਉਹ ਪਾਣੀ ਦਾ, ਰੋਟੀ ਦਾ, ਹਰ ਇੱਕ ਚੀਜ਼ ਦਾ ਉਹ ਇੰਤਜ਼ਾਮ ਕਰਦੇ ਆ। ਤੇ ਮਹਾਰਾਜ ਏਦਾਂ ਹੀ ਕਰਦਾ ਰਹੇ ਤੇ ਏਦਾਂ ਹੀ ਛਿੰਝ ਪੈਂਦੀ ਰਹੇ। ਦੇਖੋ ਜੀ, ਸਾਡਾ ਤੇ ਮੈਸੇਜ ਆ ਵੀ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਆ ਉਹ ਬਹੁਤ ਅੱਗੇ ਲੰਘ ਗਈ ਆ, ਕੰਮ ਕਰਦੀ ਨਹੀਂ, ਪੈਸਾ ਭਾਲਦੀ ਆ, ਚਿੱਟੇ ਪੈਂਟਾਂ ਕਮੀਜ਼ਾਂ, ਮੋਟਰਸਾਈਕਲ ਨਵੇਂ, ਗੱਡੀਆਂ ਨਵੀਆਂ ਭਾਲਦੀ ਆ, ਮਾਪਿਆਂ ਨੂੰ ਕੁੱਟਦੇ ਆ ਨਹੀਂ ਲੈ ਕੇ ਦਿੰਦੇ ਤਾਂ। ਤੇ ਇਹ ਗੱਲ ਨਵੀਂ ਪੀੜ੍ਹੀ ਵਾਸਤੇ ਚੰਗੀ ਨਹੀਂ। ਮਿਹਨਤ ਕਰਨ ਤੇ ਰੱਜ ਕੇ ਖਾਣ। ਜਿਹੜੇ ਦੂਜੇ ਕੋਲੋਂ ਖੋਹ ਕੇ ਖਾਂਦੇ ਆ, ਡਾਕੇ ਮਾਰਦੇ ਆ, ਕੁੱਟਦੇ ਮਾਰ ਕੇ ਖੋਹ ਜਾਂਦੇ ਆ। ਤੇ ਇਹ ਜੇ ਇਹ ਕਮਾਈ ਕਰਨ ਉਦੋਂ 10 ਗੁਣਾ ਵਧੀਆ ਇਹਨਾਂ ਦਾ ਗੁਜ਼ਾਰਾ ਵੀ ਹੋਵੇ ਤੇ ਸਿਹਤ ਵੀ ਬਣੇ ਬੰਦ ਹੋਵੇ, ਹਰ ਵਕਤ ਖਤਰੇ ਦੀ ਕੋਈ ਇਹਨਾਂ ਨੂੰ ਚਿੰਤਾ ਨਾ ਹੋਵੇ ਸਾਨੂੰ ਹੁਣ ਵੀ ਕਿਸੇ ਨੇ ਫੜ ਲੈਣਾ, ਮਾਰ ਦੇਣਾ। ਤੇ ਅਸੀਂ ਕਹਿੰਦੇ ਅਸੀਂ ਸੀਗੇ ਨਿੱਕੇ ਨਿੱਕੇ, ਸਾਡੇ ਬੁੜ੍ਹਿਆਂ ਨੇ ਸਾਨੂੰ ਕੋ ਹਲ ਵਹਾਏ, ਪੱਠੇ ਹੱਥ ਵਾਲੇ ਹੁੰਦੇ ਸੀ, ਮਸ਼ੀਨਾਂ ਉਹਨਾਂ ਨਾਲ ਕੁਤਰੇ ਤੇ ਸਾਰੀ ਸਾਰੀ ਦਿਹਾੜੀ ਹਲ ਵਹਾ ਛੱਡਣਾ, ਮੂੰਗਫਲੀਆਂ ਮਗਰ ਲਾ ਛੱਡਣਾ। ਤੇ ਅਸੀਂ ਹੁਣ ਸੁੱਖ ਮਾਣਦੇ, ਉਦੋਂ ਕੀਤਾ, ਹੁਣ ਸੁੱਖ ਮਾਣਦੇ ਆ। ਤੇ ਜੇ ਇਹ ਨਵੀਂ ਪੀੜ੍ਹੀ ਹੁਣ ਕਰੂਗੀ, ਇਹਨਾਂ ਨੂੰ ਬੁਢਾਪੇ ਦੇ ਟਾਈਮ 'ਚ ਸੁੱਖ ਮਿਲੂਗਾ। ਦੇਖੋ ਜੀ, ਇਹ ਜਿਹੜੀਆਂ ਚੀਜ਼ਾਂ ਦੋਵੇਂ ਕੁਸ਼ਤੀਆਂ, ਕਬੱਡੀਆਂ, ਇਹ ਹੈਗੀਆਂ ਪੁਰਾਣੀਆਂ, ਇਹ ਇਤਿਹਾਸ ਹੱਥੀਂ ਆਪਣੀਆਂ ਹੈਗੀਆਂ ਵਾ, ਪੁਰਾਣੇ ਪਿਛਲੇ ਜ਼ਮਾਨਿਆਂ ਤੋਂ ਪਾਈਆਂ ਹੁੰਦੀਆਂ। ਇਹ ਗੁਰੂਆਂ ਪੀਰਾਂ ਦੀ ਮਿਹਰ ਆ, ਛਿੰਝ ਵੀ ਤੇ ਕਬੱਡੀ ਵੀ ਗੁਰੂ ਪੀਰਾਂ ਨੇ ਬਾਲਿਆ, ਵਰ ਦਿੱਤੇ ਆ। ਇਸ ਕਰਕੇ ਇਹਨਾਂ ਨੂੰ ਜ਼ਰੂਰੀ ਇਤਿਹਾਸ ਮੰਨਿਆ ਗਿਆ ਤਾਂ ਇਹਨਾਂ ਨੂੰ ਨਹੀਂ ਕਹਿੰਦੇ ਆਉਣਾ ਇੱਥੇ ਤੇ ਇੱਥੇ ਟਿਕਾ ਲਿਆ
ਰਾਂਗੜਾ ਪਿੰਡ ਦੇ ਵਿੱਚ ਛਿੰਝ ਆ ਰਹੀ ਆ, ਸਵੇਰੇ ਕਬੱਡੀ ਦਾ ਟੂਰਨਾਮੈਂਟ ਸੀ। ਚਲੋ ਸਾਰੇ ਨਗਰ ਵਾਸੀ ਵਧਾਈ ਦੇ ਪਾਤਰ ਆ ਤੇ ਪ੍ਰਮਾਤਮਾ ਕਰੇ ਚੜ੍ਹਦੀ ਕਲਾ ਨਾਲ ਹੀ ਸਾਰਾ ਕੰਮ ਸੰਪੂਰਨ ਹੋਵੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਠੀਕ ਆ। ਮੁੜ ਕਹਿੰਦੇ ਅਸੀਂ ਜਾਣਾ ਆ ਪਿੰਡ, ਛੇਤੀ ਤੇ ਸਾਡਾ ਨਹੀਂ। ਤੇ ਇੱਥੇ ਆ।